ਰਾਜੇ ਸ਼ੀਂਹ ਮੁਕੱਦਮ ਕੁੱਤੇ ਕਹਿ ਕੇ ਇਸ਼ਾਰਾ ਹੀ ਕੀਤਾ, ਲੜਾਈ ਤਾਂ ਨਹੀਂ ਲੜੀ ਤੁਹਾਡੇ ਬਰਾਬਰ ਹੋ ਕੇ, ਜਿੰਦਾ ਮੁਰਦਾਬਾਦ ਤਾਂ ਨਹੀਂ ਕੀਤਾ, ਡਾਇਰੈਕਸ਼ਨ ਦਿੱਤੀ ਹੈ ਤੁਹਾਨੂੰ ਸੱਚ ਦੀ, ਇਨਸਾਫ ਕਰਨ ਦੀ ਡਾਇਰੈਕਸ਼ਨ ਦਿੱਤੀ ਹੈ, ਤੁਹਾਡੀ ਜ਼ਿੰਮੇਵਾਰੀ ਹੈ। ਰਾਜਾ ਚੂੜੀ ਨਿਯਮ ਕੀ, ਜੇ ਰਾਜਾ ਬਣਿਓ ਤਾਂ ਤੁਸੀਂ ਇਨਸਾਫ ਦੀ ਜਿਹੜੀ ਚੂੜੀ ਲਈ ਹੈ, ਵਾਅਦਾ ਕੀਤਾ ਇਨਸਾਫ ਕਰੋ, ਕਰਦੇ ਕਿਉਂ ਨਹੀਂ? ਜੇ ਨਹੀਂ ਕਰਦੇ ਦੇਣਦਾਰ ਫਿਰ ਕੁੱਤਾ ਹੈਗਾ, ਹਾਂ ਕੁੱਤੇ ਦੀ ਜੁਰਮ ਨੂੰ ਤਿਆਰ ਵੀ ਰਹੋ। ਰਾਜਾ ਲੋਭੀ ਹੋਊਗਾ, ਹੋਰ ਕੀ ਹੋਊਗਾ? ਲੋਭੀ ਹੈ ਤਾਂ ਕੁੱਤਾ, ਲੋਭ ਕੁੱਤਾ, ਲੋਭੀ ਹੈ ਕੁੱਤਾ। ਬਸ ਇਸ਼ਾਰਾ ਕੀਤਾ ਤਾਂ ਕਿ ਤੁਸੀਂ ਠੀਕ ਠਾਕ ਆਪਣੀ ਡਿਊਟੀ ਨਿਭਾਓ। ਅਸੀਂ ਤੁਹਾਡੀ ਡਿਊਟੀ ਖੋਹਣੀ ਨਹੀਂ ਹੈ, ਦਖਲ ਨਹੀਂ ਦੇਣਾ ਬਹੁਤਾ, ਪਬਲਿਕ ਨੂੰ ਨਾ ਦੁਖੀ ਕਰੋ, ਇੰਨੀ ਗੱਲ ਕਹੀ। ਉਹਨਾਂ ਦੀ ਡਿਊਟੀ ਯਾਦ ਕਰਾਈ ਹੈ ਸਿਰਫ, ਹੋਰ ਕੁਝ ਨਹੀਂ।
ਸਹਿਤੀ ਪਾਣ ਮਾਤਾ।
ਸਹਿਤੀ ਪਾਣ ਮਾਤਾ, ਇਹਨਾਂ ਨੂੰ ਵੀ ਮੱਤ ਦੇਣ ਵਾਲੀ ਹੈ, ਇਹ ਮੱਤਾਂ ਨੂੰ ਦੋਹਾਂ ਨੂੰ, ਇਹਨਾਂ ਤੇ ਪਾਣ ਆਪਣਾ ਰੰਗ ਚਾੜਨ ਵਾਲੀ ਹੈ। ਚਾਹੇ ਜੋਗੀਆਂ ਤੇ ਚਾੜਿਆ ਨਹੀਂ ਰੰਗ Nanak ਨੇ, ਉਹ ਤੇ ਚਾੜਿਆ ਨਹੀਂ ਹੈ ਰੰਗ Guru ਅਮਰਦਾਸ ਤੇ ਨਾ ਰਾਮਦਾਸ ਆਪਣੇ ਲਹਿਣੇ ਤੇ ਰੰਗ ਨਹੀਂ ਚਾੜਿਆ।
ਲਹਿਣੇ ਤੇ।
ਉਹ ਸਹਿਤੀ ਉਹ ਮੱਤ ਹੈ, ਜੋਗੀਆਂ ਦੀ ਉਹ ਦੂਈ ਹੈ, ਸੁਲਣੀ ਹੈ। ਜੋਗੀ ਵਾਲੀ ਸੁਲਣੀ ਮੱਤ ਹੈ, ਸਹਿਤੀ ਮੱਤ ਲਹਿਣੇ ਵਾਲੀ ਹੈ।
ਲਹਿਣੇ ਵਾਲੀ ਹੈ, ਪਾਣ ਮਾਤਾ।
ਪਾਣ ਮਤ ਹੈ ਤੂੰ, ਉਹਨਾਂ ਨੂੰ ਮੱਤ ਦੇਣ, ਉਹਨਾਂ ਦੀ ਵੀ ਮੱਤ ਹੈ, ਉਹਨਾਂ ਨੂੰ ਵੀ ਪਾਣੀ ਦੇਣ ਵਾਲੀ ਹੈ ਗਿਆਨ ਅੰਮ੍ਰਿਤ।
ਨਮੋ ਗਿਆਨ,
ਤੇਰੇ ਕੋਲ ਹੈ ਪਾਣ, ਹੋਰ ਕਿਸੇ ਕੋਲ ਪਾਣ ਹੈ ਹੀ ਨਹੀਂ, ਹੋਰ ਕਿਸੇ ਕੋਲ ਕਿੱਥੇ? ਜਿਹੜੀ ਪਿਛਲੀ ਚੋਭ ਹੈ, ਕਹਿੰਦਾ ਆਜੂ ਬਿੱਲ ਲਾਤੇ, ਕਹਿੰਦਾ ਜਿਹੜੀ ਪਿਛਲੀ ਚੁੱਭੀ ਹੋਈ ਹੈ ਨਾ ਸੂਲ, ਉਹ ਹੀ ਆ ਜੋ ਤਕਲੀਫ ਦੇ ਰਹੇ ਬਿੱਲ ਲਾਤੇ। ਕਬੀਰ ਕਹਿੰਦਾ ਵੀ ਅੱਗੇ ਹੋਰ ਕਾਹਨੂੰ ਚੁਭਾਉਂਦੇ ਸੂਲਾਂ, ਰਹਿਣ ਦੋ ਹੋਰ।
ਨਮੋ ਗਿਆਨ ਵਿਗਿਆਨ ਕੀ ਗਿਆਨ ਗਿਆਤਾ।
ਨਮੋ ਗਿਆਨ ਵਿਗਿਆਨ ਕੀ ਗਿਆਨ ਗਿਆਤਾ। ਦੇਖੋ ਕਿੱਡੀ ਗੱਲ ਹੈ। ਹੁਣ ਗਿਆਨ ਔਰ ਵਿਗਿਆਨ ਦੀ ਗਿਆਨ ਗਿਆਤਾ ਕੌਣ ਹੋਊ? ਅਕਲੇ ਹੋਊ, ਹੋਰ ਕੌਣ ਹੋਊ? ਨਮੋ ਨਮਸਕਾਰ ਹੈ ਤੈਨੂੰ ਗਿਆਨ ਔਰ ਵਿਗਿਆਨ। ਕੌਣ ਹੈ? ਵਿਵੇਕ ਬੁੱਧੀ ਹੈ। ਆ ਸਾਰਾ ਵਿਗਿਆਨ ਸਿਰਜਿਆ ਕਿਹਨੇ? ਸੰਸਾਰ। ਸੰਸਾਰ ਕਿਹਨੇ ਸਿਰਜਿਆ?
ਸੇ ਝੰਡੀ
ਹੁਕਮ ਨਾਲ ਸਿਰਜਿਆ ਨਾ। ਤੁਸੀਂ ਤਾਂ ਉਹਦੀ ਸਟੱਡੀ ਕਰ ਰਹੇ ਹੋ, ਵਿਗਿਆਨ ਉਹੀ ਹੈ। ਸਾਰਾ ਵਿਗਿਆਨ ਉਹਦੇ ਵਿੱਚ ਭਰਿਆ ਪਿਆ ਤੇਰੇ ਵਿੱਚ,
ਨਮੋ ਗਿਆਨ ਵਿਗਿਆਨ ਕੀ ਗਿਆਨ
ਸਾਰਾ ਵਿਗਿਆਨ ਤੇਰੇ 'ਚ ਭਰਿਆ ਪਿਆ।
ਗਿਆਨ
ਗਿਆਤਾ।
ਗਿਆਤਾ ਮਤਲਬ ਤੂੰ ਜਾਣਦੀ ਹੈ, ਤੂੰ ਸਟੱਡੀ ਨਹੀਂ ਕਰਨਾ, ਤੇਰੇ 'ਚ ਪਹਿਲਾਂ ਹੀ ਭਰਿਆ ਹੋਇਆ ਹੈ। ਗਿਆਨ ਔਰ ਵਿਗਿਆਨ। ਗਿਆਨ ਕੀ ਹੈ? ਗਿਆਨ ਹੈ ਆਤਮਾ ਬਾਰੇ, ਆਤਮਾ ਬਾਰੇ ਗਿਆਨ ਹੁੰਦਾ, ਸੰਸਾਰ ਬਾਰੇ ਜੋ ਗਿਆਨ ਉਹ ਵਿਗਿਆਨ ਹੁੰਦਾ। ਵਿਗਿਆਨ ਕੱਲੀ ਸਾਇੰਸ ਨਹੀਂ ਹੁੰਦੀ, ਸਾਰੀ ਮੈਟਰ ਦਾ ਗਿਆਨ ਵਿਗਿਆਨ ਹੈ, ਹਿਕਮਤ ਵੀ ਵਿਗਿਆਨ ਹੈ, ਡਾਕਟਰੀ ਵੀ ਵਿਗਿਆਨ ਹੈ। ਜਿਹੜਾ ਗਿਆਨ ਹੰਕਾਰ ਕਰਦਾ ਉਹ ਸਾਰਾ ਵਿਗਿਆਨ ਹੈ, ਜਿਹੜਾ ਹੰਕਾਰ ਲੋਭੀ ਬਣਾਉਂਦਾ ਸਾਰੇ ਵਿਗਿਆਨ ਹੈ, ਉਹ ਸੰਸਾਰ ਦਾ ਹੀ ਹੈ। ਫਿਰ ਨਮੋ ਗਿਆਨ ਵਿਗਿਆਨ ਕੀ
ਗਿਆਨ ਗਿਆਤਾ।
ਗਿਆਨ ਗਿਆਤਾ, ਗਿਆਨ ਦੀ ਜਾਣੂ ਹੈ, ਗਿਆਤ ਹੈ, ਤੈਨੂੰ ਸਮਝ ਹੈ। ਤੇ ਇਸ ਗੱਲ ਤੇ ਹੀ Nanak ਕਹਿੰਦਾ ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ।
ਜਲ ਹੋਏ,
ਘਟ ਘਟ ਜੋਤ ਸਮੋਏ ਗਿਆਨ ਹੈ, ਜਲ ਤੇ ਤ੍ਰਿਭੁਵਨ ਸਾਜਿਆ ਵਿਗਿਆਨ ਹੈ।
ਪਵਨ ਸਾਜਿਆ ਵਿਗਿਆਨ।
ਇੱਕੋ ਪੰਕਤੀ ਦੋਹਾਂ ਦਾ ਜਵਾਬ ਹੈ, ਇੱਕੋ ਪੰਕਤੀ ਦੋਹਾਂ ਦਾ ਜਵਾਬ ਪਿਆ, ਉੱਥੋਂ ਲੈ ਕੇ ਗੱਲ ਕੀਤੀ ਹੋਈ ਹੈ।
ਨਮੋ ਪੋਖਣੀ ਸੋਖਣੀ ਅਮਰਾਲੀ
ਨਮੋ ਪੋਖਣੀ, ਪੋਖਣੀ ਕੀ ਹੈ? ਖਾਣ ਨੂੰ ਦੇਣਾ, ਭਰਨਾ ਕਿਸੇ ਚੀਜ਼ ਨੂੰ ਖਾਲੀ ਨੂੰ। ਸੋਖਣੀ ਬਕਾਰਾਂ ਨੂੰ ਸੁਕਾ ਦਿੰਦੀ ਹੈ, ਔਗਣਾਂ ਨੂੰ ਸੁਕਾ ਦਿੰਦੀ ਹੈ ਤੇ ਗੁਣਾਂ ਨੂੰ ਭਰ ਦਿੰਦੀ ਹੈ।
ਅਮਰਾਲੀ
ਬਕਾਰ ਸੁਕਾ ਕੇ ਪਰਉਪਕਾਰ ਭਰ ਦਿੰਦੀ ਹੈ, ਔਗਣਾਂ ਨੂੰ ਖਤਮ ਕਰ ਦਿੰਦੀ ਹੈ, ਨਸ਼ਟ ਕਰਨ ਵਾਲੀ ਹੈ, ਗੁਣਾਂ ਨੂੰ ਨਾਲ ਭਰਪੂਰ ਕਰ ਦਿੰਦੀ ਹੈ। ਪੋਖਣੀ ਤੋਖਣੀ
ਪੋਖਣੀ ਸੋਖਣੀ ਅਮਰਡਾਲੀ।
ਅਮਰ ਡਾਲੀ, ਫਿਰ ਅਮਰ ਪਦ ਤੱਕ ਪਹੁੰਚਾ ਦਿੰਦੀ ਹੈ, ਅਮਰ ਕਰ ਦਿੰਦੀ ਹੈ, ਜੀਵਨ ਮੁਕਤ ਕਰਕੇ ਅਮਰ ਕਰ ਦਿੰਦੀ। ਬਕਾਰ ਸੁਕਾ ਖਤਮ ਕਰਕੇ, ਔਗਣ ਖਤਮ ਕਰਕੇ, ਗੁਣ ਭਰ ਕੇ ਕੀ ਅਮਰਾਲੀ ਅਮਰਾ ਪਦ ਤੱਕ ਪਹੁੰਚਾ ਦਿੰਦੀ, ਉਹਨੂੰ ਅਮਰ ਕਰ ਦਿੰਦੀ।
ਨਮੋ ਦੁਸ਼ਟ ਦੋਖਾਰਦਨੀ ਰੂਪ ਕਾਲੀ।
ਨਮੋ ਤੈਨੂੰ ਨਮਸਕਾਰ ਹੈ, ਦੁੱਖਾਂ ਦੇ ਨਾਸ ਕਰਨ ਵਾਲੀ ਹੈ ਤੂੰ।
ਦੁਖਾਰਦਨੀ ਦੁਸ਼ਟ ਦੁਖਾਰਦਨੀ
ਜਿਹੜੇ ਦੋਖ ਨੇ ਸਾਰੇ ਉਹਨਾਂ ਦਾ ਨਾਸ ਕਰਨ ਵਾਲੀ ਹੈ,
ਦੁਖਾਰਦਨੀ ਰੂਪ ਕਾਲੀ। ਨਮੋ ਜੋਗ ਜਵਾਲਾ ਨਮੋ ਕਾਰਤਿਕੈਨ।
ਔਰ ਉਹਨਾਂ ਦਾ ਦੁੱਖਾਂ ਵਾਸਤੇ ਤੂੰ ਕਾਲ ਦਾ ਰੂਪ ਹੈ। ਜੋ ਦੁੱਖ ਨੇ, ਔਗਣ ਸਾਰੇ ਦੁੱਖੇ ਨੇ, ਔਗਣਾਂ ਦੁੱਖ ਪੈਦਾ ਹੁੰਦੇ, ਇਹਨਾਂ ਦਾ ਕਾਲ ਹੈ। ਤੂੰ ਮੇਰਾ ਕਾਲ ਨਹੀਂ ਹੈ, ਭਗਤਾਂ ਦੇ ਜਿਹੜੇ ਦੁੱਖ ਦੇਣ ਵਾਲੇ ਨੇ ਉਹਨਾਂ ਦਾ ਕਾਲ ਹੈ। ਜਿਹੜੇ ਤੈਨੂੰ ਨਹੀਂ ਮੰਨਦੇ ਉਹ ਆਪਣਾ ਕਾਲ ਆਪ ਬਣੇ ਨੇ। ਜਿਹੜੇ ਤੇਰੇ ਸ਼ਰਨ ਵਿੱਚ ਨਹੀਂ ਆਉਂਦੇ ਉਹ ਤਾਂ ਆਪਣਾ ਕਾਲ ਆਪ ਬਣੇ ਹੋਏ ਨੇ। ਸਰੀਰ ਨਾਲ ਜੁੜੇ ਹੋਏ ਨੇ, ਸਰੀਰ ਨੇ ਢਹਿ ਜਾਣਾ, ਉਹਨਾਂ ਨੇ ਇੱਥੇ ਰਹਿ ਜਾਣਾ। ਇੱਥੇ ਰਹਿਣਾ ਚਾਹੁੰਦੇ ਹੀ ਨੇ ਉਹ, ਅਸਲ 'ਚ ਜਾਣਾ ਨਹੀਂ ਚਾਹੁੰਦੇ। ਕਾਲ ਕੋਲ ਨਹੀਂ ਹੈ ਉੱਥੇ ਉਹਨਾਂ ਦਾ, ਮਰਦਾ ਜੰਮਦਾ ਤਾਂ ਕੋਈ ਹੈ ਹੀ ਨਹੀਂ।
ਕਾਲ ਕਿਹਦਾ? ਕਾਲ ਕਲਪਨਾ ਦਾ ਹੋਣਾ ਸਿਰਫ, ਹੋਰ ਕਿਸੇ ਚੀਜ਼ ਦਾ ਨਹੀਂ ਕਾਲ ਹੈ। ਜਦੋਂ ਕਲਪਨਾ ਖਤਮ ਹੋ ਗਈ, ਉਦੋਂ ਅਮਰ ਹੋ ਗਿਆ। ਕਲਪਨਾ ਕਾਲ ਹੈ ਸਾਡਾ, ਕਾਲ ਹੈ ਨਾ। ਕਲਪਨਾ ਦਾ ਕਾਲ ਮਹਾਕਾਲ ਹੈ, ਇਹ ਮਹਾਕਾਲੀ ਹੈ। ਕਾਲ ਹੂੰ ਕੋ ਕਾਲ ਕੋ ਅਕਾਲ ਕਹਿ ਬਖਾਨੀਏ। ਜਿਹੜਾ ਕਾਲ ਦਾ ਕਾਲ ਹੈ, ਉਹਨੂੰ ਅਕਾਲ ਕਰਕੇ ਉਹਦਾ ਵਿਖਿਆਨ ਕਰੀਦਾ, ਉਹਨੂੰ ਅਕਾਲ ਕਰਕੇ ਕਹੀਦਾ, ਅਕਾਲ ਮੰਨੀਦਾ ਉਹਨੂੰ। ਇਹ ਅਕਾਲ ਹੈ, ਅਕਾਲ ਪੁਰਖ ਦੀ, ਇਹ ਤਾਂ ਅਕਾਲ ਪੁਰਖ ਦੀ ਇੱਛਾ ਹੈ, ਅਕਾਲ ਪੁਰਖ ਦੀ ਇੱਛਾ ਹੈ, ਇੱਛਾ ਸ਼ਕਤੀ। ਅਕਾਲ ਦੀ ਇੱਛਾ ਸ਼ਕਤੀ ਹੈ, ਕੁਝ ਵੀ ਨਹੀਂ ਹੋ ਰਹੇ, ਹੋਰ ਹੈ ਕੀ? ਅਕਾਲ ਦੀ ਇੱਛਾ ਸ਼ਕਤੀ ਹੈ। ਸਾਡਾ ਜਿਹੜਾ ਕਾਲ ਹੈ, ਉਹਦਾ ਕਾਲ ਕਰਨ ਵਾਲੀ ਹੈ, ਪਰ ਸਾਡਾ ਕਾਲ ਹੈ ਸਾਨੂੰ ਪਿਆਰਾ ਲੱਗਦਾ, ਆਪਣੀ ਇੱਛਾ ਹੀ ਸਾਨੂੰ ਚੰਗੀ ਲੱਗਦੀ ਹੈ।
ਪਾਪ ਬੁਰਾ ਪਾਪੀ ਕੋ ਪਿਆਰਾ।
ਪਾਪ ਤਾਂ ਬੁਰਾ ਹੈ, ਸਾਨੂੰ ਚੰਗਾ ਲੱਗਦਾ। ਸਾਡਾ ਕਾਲ ਹੈ ਸਾਨੂੰ ਚੰਗਾ ਲੱਗਦਾ, ਸਾਡੀ ਕਲਪਨਾ ਹੀ ਸਾਨੂੰ ਚੰਗੀ ਲੱਗਦੀ ਹੈ। ਕਲਪਨਾ ਹੀ ਤਾਂ ਸਾਡਾ ਕਾਲ ਹੈ। ਜਦੋਂ ਕਲਪਨਾ ਖਤਮ ਹੋ ਗਈ, ਕਾਲ ਖਤਮ ਹੋ ਗਿਆ, ਜੰਮਣ ਮਰਨੇ ਖਤਮ ਹੋ ਗਿਆ। ਕਾਲ ਖਤਮ ਕਿਹਨੇ ਕਰਨਾ ਇਹਨੇ? ਕਾਲ ਦੀ ਕਾਲੀ ਹੈ। ਕਾਲ ਹੂੰ ਕੋ ਕਾਲ, ਦਸਮ ਪਾਤਸ਼ਾਹ ਹੋਰ ਜਗ੍ਹਾ ਕਹਿੰਦੇ ਨੇ, ਇਹ ਤਾਂ ਕਾਲ ਹੂੰ ਕੋ ਕਾਲ ਹੈ। ਕੌਣ ਸਮਝੇ ਕਾਲ ਹੂੰ ਕੋ ਕਾਲ ਕੀ ਹੈ? ਕਾਲ ਕੀ ਹੁੰਦਾ ਔਰ ਉਹਦਾ ਕਾਲ ਕੀ ਹੁੰਦਾ, ਕੌਣ ਦੱਸੇ ਇਹਨਾਂ ਨੂੰ? ਉੱਥੇ ਸਿੰਪਲ ਗੱਲਾਂ ਆਈਆਂ ਨੇ ਆਦ ਵਿੱਚ, ਇਹ ਤੇ ਇੱਕ ਡੰਡਾ ਹੋਰ ਚੜਾਤੇ ਉੱਤੇ। ਉਹ ਤੇ ਕਾਲ ਤਾਂ ਹੈ, ਕਾਲ ਹੂੰ ਕੋ ਕਾਲ ਤਾਂ ਆਇਆ ਨਹੀਂ। ਕਾਲ ਹੂੰ ਕੋ ਕਾਲ ਕਿੱਥੇ ਆਇਆ ਆਦ ਦੇ ਵਿੱਚ? ਕਾਲ ਆਇਆ ਸਰ। ਕਾਲ ਕਲਪਨਾ ਕਦੇ ਨਾ ਖਾਇਓ ਵੀ Kabir ਨੇ ਲਿਖਿਆ।
ਅਕਾਲ ਖਸਮ ਰੱਖੀ ਹੈ।
ਉੱਥੇ ਤਾਂ ਬਹੁਤ ਬਚ ਕੇ ਗੱਲ ਕੀਤੀ ਹੈ, ਉਹ ਤਾਂ ਬਹੁਤ ਔਖੀ ਹੈ ਸਮਝਣੀ ਬਾਣੀ, ਇਹ ਤਾਂ ਸਾਫ਼ ਹੈ ਇਹ।
ਨਮੋ ਜੋਗ,
ਪਰ ਜੇ ਉਹ ਸਮਝੀ ਹੋਈ ਨਹੀਂ, ਫਿਰ ਨਹੀਂ ਪਤਾ ਲੱਗਦਾ ਇਹਦਾ।
ਨਮੋ ਜੋਗ ਜਵਾਲਾ।
ਫਿਰ ਆਹੀ ਮੂਰਤੀ ਪੂਜਾ ਹੋ ਜੂ ਇਹਦੀ, ਫਿਰ ਇਹਦੀ ਮੂਰਤੀ ਪੂਜਾ ਹੋ ਜੂ ਜੇ ਸਮਝ ਨਹੀਂ। ਜੇ ਆਦ ਇਹਦਾ ਬੇਸ ਹੈ ਸਾਰਾ, ਜੇ ਆਦ ਦੀ ਸਮਝ ਨਹੀਂ, ਫਿਰ ਇਹ ਮੂਰਤੀ ਪੂਜਾ ਬਣ ਜੂਗੀ।